ਖਬਰ ਸੰਗਰੂਰ ਤੋਂ ਹੈ ਜਿੱਥੇ ਸਤੇਲੇ ਬਾਪ ਵੱਲੋਂ ਆਪਣੀ 8 ਸਾਲਾ ਧੀ ਦਾ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਦਾ ਦਾਅਵਾ ਹੈ ਕਿ ਕਾਤਲ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਉਧਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਇਨਸਾਫ ਚਾਹੁੰਦੇ ਹਨ ਕੀ ਪੂਰਾ ਕਤਲ ਕੀ ਹੋਈ ਹੈ ਜੀ ਬਸ ਬਿਟੋ ਕਲਾਸ ਚ ਲੈ ਕੇ ਗਿਆ ਸਟੇਟ ਰਿੰਕ ਅਸਲੰਦ ਹੁੰਦੇ ਸੀ ਛੇ ਵਜੇ ਗਈ ਸਾਰਾ ਸਾਰਾ ਨੋ ਲੈ ਕੇ ਆਇਆ ਕਦੀ ਮਾਰੀ ਬੀ ਪਹਿਲੇ ਮੇਰੇ ਕੋਲ ਇਦਾਂ ਦੀ ਘਟਨਾ ਹੋਈ ਆ ਸਭ ਪਹਿਲੇ ਇੱਕ ਵਾਰੀ ਪਾਣੀ ਚ ਕੈਮੀਕਲ ਪਾਇਆ ਪਿਆ ਇੱਕ ਵਾਰੀ ਦੁੱਧ ਚ ਪਾਣੀ ਪਾ ਕੇ ਦੁੱਧ ਚ ਪਾ ਕੇ ਲੈ ਕੇ ਆਇਆ ਉਹਦੇ ਦੁੱਧ ਤੇ ਪਿੱਛੇ ਨੀ ਕੈਮੀਕਲ ਸਕੂਲ ਚ ਫੋਨ ਆ ਗਿਆ ਸੀਗਾ ਵੀ ਬੱਚਾ ਮੌਮਟਿੰਗ ਲੱਗੀ ਬੱਚੇ ਨੂੰ ਲੈ ਜਾ ਵਾਪਸ ਪਾਣੀ ਦੀ ਬੋਤਲ ਚ ਪਾਣੀ ਦੀ ਬੋਤਲ ਸਕੂਲ ਵਾਲੀ ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀਗਾ ਉਹ ਉਹ ਕੋਈ ਤੁਸੀਂ ਪੁਲਿਸ ਨੂੰ ਕੰਪਲੀਟ ਨਹੀਂ ਕੀਤਾ ਨਾ ਜੀ ਬਿਲਕੁਲ ਕੁੜੀ ਕਹਿੰਦੀ ਮੈਂ ਨਹੀਂ ਕਹਿੰਦੀ ਆਪਾਂ ਨੂੰ ਗਲਤ ਫ਼ਰਮੀ ਹੋ ਗਈ ਨਹੀਂ ਐਸਾ ਕੰਮ ਕੰਡ ਨਹੀਂ ਕਰ ਸਕਦੇ ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇਰਾ ਜਸਨ ਰਾਜ ਧੋਖਾ ਕੀ ਕਾਰਨ ਕੀ ਹੈ ਕਿ ਕੀ ਸਮਝ ਕਿਉਂ ਇਦਾਂ ਉਹਨੇ ਕੀਤਾ ਬਸ ਰਾਜੇ ਕੁੜੀ ਨੂੰ ਲਾਇਕ ਨਹੀਂ ਸੀ ਕਰਦੇ ਸਾਲ ਹੋ ਗਏ ਸੀ ਵਿਆਹ ਨੂੰ ਕੁੜੀ ਨੇ ਪਾਪਾ ਪਾਪਾ ਕਰਦੇ ਪਾਪਾ ਜੀ ਮੇਰੇ ਪੇਪਰ ਤੁਸੀਂ ਬਸਟਾਪ ਲਗੋ ਉਹ ਕਦੇ ਉਂਗਲਾਂ ਆ ਕੇ ਵਿਚਾਰ ਲੈ ਕੇ ਜਾਂਦਾ ਸੀ ਕਦੇ ਕੁਛ ਨਹੀਂ ਸੀ ਮਾਈਕ ਨਹੀਂ ਛੱਡਦਾ ਦੋ ਮਿੰਨਤਾਂ ਤੱਕ ਕਹਿਣਾ ਤੇਰੇ ਮਾਈਕੇ ਛੱਡ ਦੇ ਕੁੜੀ ਨਾ ਉਹ ਕਹਿੰਦੀ ਕਿ ਮਮਾ ਸੈਕਸ਼ਨ ਸ਼ੁਰੂ ਹੋ ਰਿਹਾ ਕਹਿੰਦੀ ਅਸੀਂ ਬਾਏ ਅਸੀਂ ਚੰਦੇ ਜਾਣਾ ਵੀ ਨਹੀਂ ਤੁਸੀਂ ਛੱਡਣਾ ਵੀ ਨਹੀਂ ਤੇ ਕੁੜੀ ਦਾ ਬਸਰਾ ਤੇ ਡੱਡ ਬੁੱਢੀ ਖਤਮ ਕਰ ਹੁਣ ਕਿੱਥੇ ਆ ਉਹ ਫਰਾ ਰਿਹਾ ਫਰਾ ਰਿਹਾ ਕੀ ਮੰਗ ਕਰਦੇ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਤਾਂ ਇਨਸਾਫ ਚਾਹੁੰਦੇ ਵਾ ਬਰਾਬਰ ਸਾਡੇ ਬਰਾਬਰ ਮਾਰ ਉਹ ਕੁੜੀ ਨੂੰ ਅਸੀਂ ਫੇਰ ਚੱਕ ਲਈ ਅਸਤੋਹ ਇਨਸਾਰ ਮਾਰਿਆ ਉਹਦੇ ਬਾਪ ਨਹੀਂ ਹੈ ਹਾਂਜੀ ਗੁੰਡੀ ਦੇ ਬਾਪ ਨੇ ਮਾਰਿਆ ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਕਿਵੇਂ ਮਾਰਿਆ ਕੁਝ ਘਰੋਂ ਲੈ ਕੇ ਗਿਆ ਜੀ ਤੋਲੀਆ ਤਰਵਾਇਆ ਗੱਡੀ ਦੇ ਵਿੱਚ ਕਦੇ ਅੱਗੇ ਨਾ ਪਿੱਛੇ ਤੋਲੀਆ ਤਰਿਆ ਮੈਂ ਪੀਜਾ ਖਵਾ ਰਿਆਂ ਜੀ ਮੈਂ ਫਰਾਣਾ ਕਰ ਰਿਆਂ ਜਿਵੇਂ ਤੇਮ ਕੋ ਕੁਛ ਨਹੀਂ ਕੀਤਾ ਨੇ ਇਹ ਤਾਂ ਸਿਰਫ ਪਲਾਨ ਬਣਾ ਕੇ ਗਿਆ ਲੈ ਕਿ ਗਿਆ ਟਾਵਲ ਰੱਖਿਆ ਟਾਵਲ ਐਨ ਪੇ ਤਾਂ ਮੂੰਹ ਤੇ ਰੱਖ ਕੇ ਮਾਰੀ ਹੈ ਜੀ ਕੁੜੀ ਰੱਬ ਜਾਣੇ ਕਿਵੇਂ ਮਾਰੀ ਹੈ ਕੁੜੀ ਦੇ ਨਖੋਂ ਮਾਰੇ ਪੂਰਾ ਨੋਚਿਆ ਪਿਆ ਸੀ ਮੈਂ ਸਪੈਸ਼ਲ ਐਸੀ ਕਰਕੇ ਲੈ ਕੇ ਗਈ ਕੁੜੀ ਗਈ ਹੋਈ ਸੀ ਨਹੀਂ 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 ਕੁੜੀ ਸਪੈਸ਼ਲ ਲੈ ਕੇ ਗਿਆ ਸਟੇਡੀਅਮ ਕਲਾਸ ਲੰਦੀ ਹੁੰਦੀ ਸੀ 6 ਤੋਂ 7 ਵਜੇ ਦੇ ਕਰਦੀ 7 ਵਜੇ ਤੋਂ ਬਾਅਦ ਸਵਾ 9 ਲੈ ਕੇ ਆਇਆ ਫਟਾਫਟ ਕਹਿੰਦਾ نیچے ਆ ਜਾ ਕੋ ਮੇਰੇ ਬੇਟੀ ਨੂੰ ਕਹਿੰਦਾ ਤੇ ਮਾਨਵੀ ਦੀ ਹਾਲਤ ਖਰਾਬ ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ ਹਾਂਜੀ ਉੱਥੇ ਮਾਰ ਕੇ ਲੈ ਕੇ ਆਇਆ ਜੀ ਸਾਨੂੰ ਤੇ ਇਨਸਾਫ ਚਾਹੀਦਾ ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝ ਖਤਮ ਕਰਵਾਉਣਾ ਹਾਂਜੀ ਉਹਨਾਂ ਦਾ ਕੋਈ ਨਹੀਂ ਆਇਆ ਕਿ ਸਾਨੂੰ ਇਨਸਾਫ ਚਾਹੀਦਾ ਅਸੀਂ ਬੱਚੇ ਨਾਲ ਬੱਤ ਚ ਚੱਕਾਗੇ ਸਾਨੂੰ ਇਨਸਾਫ ਚਾਹੀਦਾ ਮੇਰੇ ਕੋਲ 7 ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜਿਆ ਕਰ ਕਿਉਂ ਨਹੀਂ ਆਇਆ ਕਹਿੰਦੇ ਸੀ ਮਾਰਕੀਟ ਜਾ ਰਿਹਾ ਇਹਨੂੰ ਪੀਜ਼ਾ ਵਗੈਰਾ ਖਵਾਉਂਗਾ ਤੇ ਜਿਓਮੈਟਰੀ ਦੀ ਪੜ੍ਹਨੀ ਹੈ ਮੈਂ ਕਿਹਾ ਕੋਈ ਨਹੀਂ ਘਰੇ ਆਜੋ ਆਪਾਂ ਖਾ ਲੂ ਤੇ ਚੱਲਾਂਗੇ ਕਹਿੰਦੇ ਨਹੀਂ ਮੈਂ ਜਾ ਰਿਹਾ ਮੈਂ ਫੇਰ ਫੇਰ ਅਟਕ ਕੇ ਬੋਇਆ ਫੋਨ ਕੀਤਾ ਮੈਂ ਕਿੰਨੀ ਲੇਟ ਹੋ ਗਏ ਆਈ ਨਹੀਂ ਕਹਿੰਦੇ ਠਹਿਰ ਕੇ ਆਵਾਂਗੇ ਅਸੀਂ ਲੇਕਿਨ ਮਰਿਆ ਫਿਰ ਮੈਂ ਪੋਣੇ 9 ਵਜੇ ਗਏ ਮੈਂ ਕਿਹਾ ਹੁਣ ਪੋਣੇ 9 ਵਜੇ ਗਏ ਆਈ ਨਹੀਂ ਲੈ ਕਹਿੰਦੇ ਦੁੱਧ ਲੈ ਕੇ ਆ ਰਹੇ ਆ ਫਿਰ 9 ਵਜੇ ਫੋਨ ਕੀਤਾ ਕਹਿੰਦਾ ਤੂੰ ਛੇਤੀ نیچے ਆ ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਮਾਨੀ ਨੂੰ ਕੀ ਹੋ ਗਿਆ ਜਦੋਂ ਮੈਂ نیچے ਆਈ ਤਾਂ ਗੱਡੀ ਨਹੀਂ ਸੀ ਮੈਂ ਦੁਬਾਰੇ ਫੇਰ ਫੋਨ ਕੀਤਾ ਤੇ ਜਦੋਂ ਮੈਂ ਆਈ نیچے ਮਾਨੀ ਬਿਲਕੁਲ ਬੁਰਾ ਹਾਲ ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ ਮੈਂਨੇ ਕਮਾਨੀ ਲੁਕੀ ਹੋ ਗਿਆ ਕਹਿੰਦੇ ਪਤਾ ਨਹੀਂ ਹਾਲੇ ਤਾਂ 5 ਮਿੰਟ ਪਹਿਲਾਂ ਠੀਕ ਸੀ ਹੁਣੀ ਹੁਣੀ ਪਤਾ ਨਹੀਂ ਕਹਿੰਦੇ ਪੀਜਾ ਖਾਦਾ ਪੀਜਾ ਖਾਦਾ ਪੀਜਾ ਖਾ ਕੇ ਕੁਝ ਹੋ ਗਿਆ ਬਸ ਫਿਰ ਉਸ ਤੋਂ ਬਾਅਦ ਉਸੇ ਹਸਪੀਟਲ ਲੈ ਆਏ ਨੂੰ ਕੁਝ ਵੀ ਨਹੀਂ ਸਰ ਵਿੱਚ ਪਹਿਲਾਂ ਵੀ ਕੋਤੇ ਕੋਈ ਇਦਾਂ ਘਟਨਾ ਹੋਈ ਹੈ ਹਾਂਜੀ ਅੱਜ ਤੋਂ 2 ਟਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਲਾਇਆ ਸੀ ਸਕੂਲ ਵਾਲੇ ਨੂੰ ਕੁਝ ਸਕਦੇ ਹੋ ਹੌਲੀ ਆਰਟ ਸਕੂਲ ਤੋਂ ਪੜ੍ਹਦੀ ਬਸ ਉਦੋਂ ਆਈ ਲੱਗਿਆ ਵੀ ਗਲਤਫਹਿਮੀ ਹੋ ਰਹੀ ਹੈ ਗਲਤਫਹਿਮੀ ਹੋ ਰਹੀ ਹੈ ਇਹ ਕਾਰਨ ਸਮਝਦੇ ਕਿ ਕਿਉਂ ਹੋਇਆ ਕਿਤਾ ਦਾ ਸੋ ਪਹਿਲਾਂ ਉਹ ਬਸ ਉਹ ਸ਼ੁਰੂ ਤੋਂ ਨੂੰ ਪਸੰਦ ਨਹੀਂ ਕਰਦੇ ਸੀ ਸਾਡੀ ਰੀ ਮੈਰਿਜ ਹੋਈ ਹੈ ਤੇ ਇਹ ਕਹਿੰਦੇ ਸੀ ਵਸ ਗੁੜੀਆਂ ਨੂੰ ਨਹੀਂ ਰੱਖਣਾ ਆਪਾਂ ਦੋਨੇ ਰਹਿ ਮੰਗੇ ਕਿੰਨਾ ਟਾਈਮ ਪਹਿਲਾਂ ਮੈਰਿਜ ਹੋਈ ਦੋਨੋਂ ਇੱਕ ਸਾਲ ਆਇਆ ਨਹੀਂ ਸਾਨੂੰ ਜਦ ਬਿਨੈ ਕੇ ਮੈਰਿਜ ਅਸੀਂ ਕੀਤੀ ਕਿੰਨਾ ਮਾਰੀ ਉਹ ਗੇਮ ਮਾਰਦੀ ਕਿਵੇਂ ਜੀ ਕੀ ਕੀ ਕਹਿਣਾ ਜਿਹੜੀ ਆ ਕੁੜੀ ਆ ਮਾਰੀ ਗਈ ਹੈ ਕਿੰਨੇ ਸਾਲ ਦੀ ਉਮਰ ਸੀ ਕੀ ਸੀ ਇਹ ਕੁੜੀ ਕੋਈ ਤਕਰੀਬਨ 10-11 ਸਾਲ ਦੀ ਕੁੜੀ ਸੀ ਜੀ ਤੇ ਇਹਦੇ ਉੱਤੇ ਸਾਨੂੰ ਸ਼ੱਕ ਆ ਗਿਆ ਮੂਵ ਤੇ ਕਪੜਾ ਰੱਖ ਕੇ ਕਿਉਂ ਮਾਰਿਆ ਗਿਆ ਕਿਨੇ ਮਾਰਿਆ ਗਿਆ ਉਹਦੇ ਫਾਜ਼ ਨਹੀਂ ਸੱਚੇ ਲਾਫਾ ਫਿਰਦਾ ਅੱਛਾ ਹਾਂਜੀ ਓਕੇ ਕੀ ਕਰ ਸਮਝੇ ਕਿਉਂ ਮਾਰਿਆ ਕਰੀਏ ਉਹ ਦਖਣ ਜਾਂਦਾ ਸੀ ਜੀ ਅੱਛਾ ਬਸ ਇਹੀ ਕਰਨ ਹੋਟਲ ਕਰਨੀ ਹੋ ਸਕਦਾ ਪਹਿਲਾਂ ਇਹ ਜਿਹੜਾ ਗੱਲਬਾਤ ਹੋ ਗਈ ਦੇਸੀ ਰੱਖਾਂਗੇ ਤਾਂ ਕਿ ਜੀ ਕੁੜੀ ਇਹ ਤੇ ਹੁਣ ਕਿੱਥੇ ਉਹਦੇ ਕੋਈ ਪਰਿਵਾਰ ਮੈਂਬਰ ਜਾਂ ਕੋਈ ਹੋਰ ਕੋਈ ਆ ਪਰਿਵਾਰਕ ਮੈਂਬਰ ਕੋਈ ਨਹੀਂ ਆਇਆ ਜਿੱਥੇ ਕੋਈ ਰਿਸ਼ਤੇਦਾਰ ਹੋਇਆ ਸੈਕੰਡ ਮੈਰਿਜ ਸੀ ਇਹ ਸੈਕੰਡ ਮੈਰਿਜ ਸੀ ਕੁੜੀ ਸੈਕੰਡ ਮੈਰਿਜ ਹੈ ਉਹਦੀ ਸੁਣਤਾ ਚਲ ਚਲ ਮੈਰਿਜਾਂ ਹੋ ਚੁੱਕੀਆਂ ਇਹੀ ਪਸੰਦ ਕਿੰਨੀਆਂ ਹੋਈਆਂ ਨੇ ਸੁਣਤਾ ਆਏਗਾ ਅੱਛਾ ਹਾਂਜੀ ਕੀ ਕੰਮ ਕੀ ਕਰਦਾ ਸੀ ਉਹ ਉਹ ਕੰਮ ਕਦੇ ਕੋਈ ਕਰਦਾ ਕੋਈ ਕੰਮ ਨਹੀਂ ਕੀਦਾ ਕੁਛ ਹੀ ਕਰਦਾ ਕੀ ਹਾਂ ਕੀ ਕਰਦਾ ਜੀ ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ ਹਾਂਜੀ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਹਾਂਜੀ ਮੇਰੇ ਮੇਰਾ ਸ਼ਗਨ ਕਰੋ ਨਿਸ਼ਕਰ ਆਏਗਾ ਪੰਜਾਂ ਬਗਲੀ ਚ ਮਿਹਰੇ ਕਿਰਾਏ ਤੇ ਰਹਿ ਰਹੇ ਨੇ ਪਿਛਲੇ 5 ਮਹੀਨਿਆਂ ਤੋਂ ਤੇ ਇਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤ ਅਸੀਂ ਸੁਣਦੇ ਜਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ ਹੈ ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਨੂੰ ਤਾ ਕਰਾਉਣ ਵਾਸਤੇ ਪਰ ਇਹ ਸਕੀਟਿੰਗ ਵਾਸਤੇ ਬੱਚੀ ਜਾਂਦੀ ਸੀਗੀ 6 ਤੋਂ 7 ਸਕੀਟਿੰਗ ਦਾ ਟਾਈਮ ਸੀਗਾ ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀ ਮਮੀ ਪਰ ਉਹ ਤੋਂ ਬਾਅਦ ਹੁਣ ਪਿਛਲੇ 3-4 ਦਿਨ ਤੋਂ ਇਹ ਉਹਦੇ ਲਿਜਾਣ ਲੱਗਿਆ ਗੱਡੀ 'ਚ ਤੇ ਹੁਣ ਇਹ 6 ਤੋਂ 7 ਵਜੇ ਤੱਕ ਜਿਹੜਾ ਅਕਾਲ ਡਿਗਰੀ ਕਾਲਜ ਹੈ ਵਿਮਨ ਕਾਲ ਜਾਇ ਬਾਬਾ ਨਗਿੰਦੀ ਸਮਾਦ ਦੇ ਨਾਲ ਉਹਦੇ ਅੰਦਰ ਸਕੇਟਿੰਗ ਰਿੰਗ ਹੈ ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ थी 6 ਤੋਂ 7 ਵਜੇ ਤੱਕ ਮੈਂ ਵੀ ਉੱਥੇ ਹੁੰਨਾ ਮੇਰੀ ਡਿਊਟੀ ਉੱਥੀ ਹੈ ਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ ਉਹ ਤੋਂ ਬਾਅਦ 7 ਵਜੇ ਤੋਂ ਲੈ ਕੇ ਇਹ 9:20-25 ਮਿੰਟ ਦੇ ਆਸ-ਪਾਸ ਘਰੇ ਆਈ ਨੇ ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ ਇਹ ਭੱਜ ਕੇ ਥੱਲੇ ਆਈ ਇਹ ਕਹਿੰਦੀ ਥੱਲੇ ਨੂੰ ਬੁਲਾ ਲੈਨੇ ਆ ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ ਕਹਿੰਦਾ ਤੂੰ ਹੀ ਆ ਜਾ ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ ਫਿਰ ਉਸੇ ਟਾਈਮ ਮੇਰੀ ਮੈਸੇਜ ਇਹ ਤੇ ਮੈਂ ਪਿੱਛੇ ਸਕੂਟੀ ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ ਇੱਥੇ ਮੈਨੂੰ ਇਹ ਲੱਭੇ ਨਹੀਂ ਤੇ ਇਹ ਕਿਤੇ ਬਾਜ਼ਾਰ ਚ ਪਤਾ ਨਹੀਂ ਹੋਰ ਕਿਤੇ ਲੈ ਕੇ ਫਿਰ ਗਿਆ ਬੱਚੀ ਨੂੰ ਤੇ ਜਦੋਂ ਮੇਰੇ ਘਰ ਦੇ ਨੇ ਕੂਰ ਕਰਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ ਡਾਕਟਰ ਮੋਹਤ ਕੋਲ ਲੈ ਕੇ ਗਏ ਪਹਿਲਾਂ ਉੱਥੇ ਪਹੁੰਚੇ ਤੇ ਉਦੋਂ ਪਹਿਲਾਂ ਮੈਂ ਪਹੁੰਚਿਆ ਸੀ ਉੱਥੇ ਤੇ ਉਹ ਗੱਡੀ ਚੋਂ ਉਤਰਿਆ ਮਸਾਂ ਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ ਪਰ ਮੈਨੂੰ ਇਹ ਨਹੀਂ ਲੱਗਦਾ ਵੀ ਬੇਟੀ ਚ ਉਸ ਟਾਈਮ ਹੈਗਾ ਸੀ ਕੁਝ ਠੀਕ ਹੈ ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ ਉਹਨਾਂ ਨੇ ਪੰਪ ਪੰਪ ਕੀਤਾ ਉਹ ਕਹਿੰਦੇ ਜੀ ਸਰ ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ 'ਚ ਆ ਗਏ ਸੀਗੇ ਲੈ ਕੇ ਬੇਟੀ ਨੂੰ ਸਕੂਟੀ ਤੇ ਲੈ ਕੇ ਆਏ ਆ ਅੱਛਾ ਉੱਥੋਂ ਹੀ ਉਹ ਅਸੀਂ ਉਹਨੂੰ ਸਾਹਮਣੇ ਲਾ ਕੇ ਬੱਚੀ ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਰਹਿ ਗਿਆ ਉੱਥੋਂ ਹੀ ਭੱਜ ਗਿਆ ਉਹ ਬੰਦਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਉਹਦਾ ਅਜੇ ਤੱਕ ਕੋਈ ਹਤਾ ਪਤਾ ਹੈ ਨਹੀਂਗਾ ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ ਮੇਰੀ ਐਸਐਚਓ ਨਾਲ ਹੁਣ ਗੱਲ ਹੋਈ ਹੈ ਉਹ ਕੰਨੀ ਵੀ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਤੁਸੀਂ ਬੱਚੀ ਨੂੰ ਮਿਲਿਆ ਕਿਸ ਤਰ੍ਹਾਂ ਬੱਚੀ ਦਾ ਸੁਭਾਅ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲਿਆ ਜੀ ਜੀ ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ ਇੰਨਾ ਵਧੀਆ ਸੀ ਮਤਲਬ ਅਸੀਂ ਰੋ ਰੋ ਕੇ ਆਪਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪਕਾਣ ਤਾਂ ਮੈਂਬਰ ਚਲਾ ਜਾਇਆ ਹੋ ਗਈ ਮੇਰਾ ਬੇਟਾ ਹੈਗਾ 9 ਸਾਲ ਦਾ ਉਹਨਾ ਹਮੇਸ਼ਾ ਖੇਡਦੀ ਰਹਿੰਦੀ ਸੀ ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਅਸੀਂ ਇੰਨੀ ਪਿਆਰੀ ਬੱਚੀ ਸੀ ਉਹ ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ ਬਹੁਤ ਜਿਆਦਾ ਪਿਆਰੀ ਬੱਚੀ ਸੀ ਉਹ ਤੇ ਇਹਦੇ ਵਾਸਤੇ ਦਾ ਮਤਲਬ ਮੇਰੇ ਕੋਈ ਮੇਰੇ ਕੋਲ ਲੱਭ ਨਹੀਂ ਦੀ ਇੰਨੀ ਪਿਆਰੀ ਬੱਚੀ ਸੀ ਉਹ 9 ਸਾਲ ਦੀ ਬੱਚੀ ਸੀਗੀ ਉਹ ਠੀਕ ਹੈ ਬਹੁਤ ਸੋਹਣਾ ਕਰਦੀ ਸੀ ਪਰ ਇਹ ਹੁਣ ਪਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਕੱਲ ਰਾਤ ਇੱਕ ਡਾਕਟਰ ਰੁਕਾ ਮਸੂਲ ਹੋਇਆ ਸੀ ਸਾਨੂੰ ਸਿਵਲ ਹਸਪਤਾਲ ਸੰਗਰੂਰ ਤੋਂ ਤੇ ਮਾਨਵੀ ਨਾਂ ਦੀ ਲੜਕੀ ਮੌਰਚਰ ਚ ਡੈਥ ਹੋ ਗਈ ਉਹਦੀ ਮੌਰਚਰ ਚ ਉਸ ਤੋਂ ਬਾਅਦ ਅਸੀਂ ਇੱਥੇ ਆਏ ਪੁਲਿਸ ਪਾਰਟੀ ਸਮੇਤ ਤੇ ਮਾਨਵੀ ਦੀ ਮਦਰ ਸਾਨੂੰ ਨੇਹਾ ਮਿਲੀ ਹੈ ਜੀ ਇੱਥੇ ਉਹਨੇ ਸਟੇਟਮੈਂਟ ਲਿਖਾਈ ਉਹਦੀ ਸਟੇਟਮੈਂਟ ਦੇ ਵਿਆਪ ਤੇ ਜਿਹੜਾ ਮਾਨਵੀ ਦਾ ਸੈਕੰਡ ਫਾਦਰ ਸੀਗਾ ਸੰਦੀਪ ਗੋਇਲ ਉਹਨਦੇ ਤੇ ਅਸੀਂ 103 ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਤੇ ਤਫ਼ਤੀਸ਼ ਚੱਲਿਆ ਰਹੀ ਹੈ ਹੁਣ ਪੋਸਟਮਾਰਟਮ ਹੋ ਰਿਹਾ ਡਾਕਟਰੀ ਬੋਰਡ ਬੈਠਾ ਹੈ ਡਾਕਟਰ ਜੀ ਦਾ ਤੇ ਮੌਤ ਦੇ ਸਹੀ ਕਾਰਨਾਂ ਦਾ ਪਾਚੀ ਪਤਾ ਲੱਗੂਗਾ ਲੜਕੀ ਦੀ ਕਿੰਨੀ ਉਮਰ ਹੈ ਜੀ ਇਹ ਮੁਕੱਦਮਾ ਕਰੀਬ 8-9 ਸਾਲ ਦੱਸਦੇ ਨੇ ਜੀ ਕੋਈ ਕਾਰਨ ਆ ਪਤਾ ਲੱਗਿਆ ਜੀ ਕੀ ਕਾਰਨ ਨੇ ਕਿਹੜਾ ਤਰ੍ਹਾਂ ਕੀਤਾ ਗਿਆ ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਕੁੱਟ ਕੇ ਜਾਂ ਕੁਝ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੀ ਨੂੰ ਉਹਨਦੇ ਬਿਆਨਾਂ ਦੇ ਤਹਿਤ 103 ਬਿਆਨ ਜਦ ਤੱਕ ਮਕਤਬ ਹੈ ਫੈਮਿਲੀ ਨੇ ਰੋਪ ਲਾਇਆ ਵੀ ਕੋਈ ਪਹਿਲਾਂ ਵੀ ਇਹੋ ਜਿਹਾ ਕੀਤਾ ਗਿਆ ਕੋਈ ਲੜਕੀ ਦੇ ਨਾਲ ਨਹੀਂ ਹਾਲੇ ਤਫਤੀਸ਼ ਜੇ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ ਅਰੈਸਟ ਹੋ ਨਹੀਂ ਜੀ ਨਹੀਂ ਅਰੈਸਟ ਨਹੀਂ ਹੋਈ ਅਜੇ ਕਿਸੇ ਦੀ ਵੀ ਤਫਤੀਸ਼ ਚੱਲ ਰਹੀ ਹੈ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣਗੀਆਂ